ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚਾਲੇ ਪਾਤੇ ਆਪਾਂ ਹਜ਼ੂਰ ਸਾਹਿਬ ਤੋਂ ਵਾਪਸੀ ਦੇ। ਸੱਤ ਅੱਠ ਦਿਨ ਆਪਾਂ ਇੱਥੇ ਹਜ਼ੂਰ ਸਾਹਿਬ ਰਹੇ। ਬਹੁਤ ਕਿਰਪਾ ਬਖਸ਼ੀ ਸਤਿਗੁਰਾਂ ਨੇ, ਖੁੱਲ੍ਹੇ ਦਰਸ਼ਨ ਦਿਦਾਰੇ ਹੋਏ। ਲੋਕਲ ਗੁਰਦੁਆਰਾ ਸਾਹਿਬ ਦੇ ਨਾਂ ਝੀਰਾ ਸਾਹਿਬ, ਹੋਰ ਬੇਅੰਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਮਹਾਂਪੁਰਸ਼ਾਂ ਦੇ ਦਰਸ਼ਨ ਹੋਏ। ਸੋ ਅੱਜ ਵਾਪਸੀ ਟ੍ਰੇਨ ਦੇ ਵਿੱਚ ਬਹਿ ਗਏ ਤੇ ਮੀਂਹ ਅੱਜ ਇੱਥੇ ਬਹੁਤ ਜ਼ਿਆਦਾ ਪਿਆ। ਜਿੱਦਣ ਆਏ ਸੀ ਉੱਦਣ ਮੀਂਹ ਪਿਆ ਸੀ ਤੇ ਅੱਜ ਵਾਪਸੀ ਜਦੋਂ ਚੱਲੇ ਆ ਤੇ ਅੱਜ ਵਾਪਸੀ ਤੇ ਮੀਂਹ ਬਹੁਤ ਜ਼ਿਆਦਾ ਪਿਆ। ਤੇ ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਈ ਸ਼ੇਅਰ, ਲਾਈਕ। ਤੇ ਆਪਾਂ ਅੱਜ ਵਾਪਸੀ ਦਾ ਬਲੌਗ ਬਣਾਵਾਂਗੇ ਜੀ।
ਸਰਵ ਨਹੀਂ ਕਰ ਸਕਦੇ ਦਸ ਵਜੇ ਤੱਕ, ਛੇ ਵਜੇ ਤੋਂ ਲੈ ਕੇ। ਉਹ ਬਹੇਗਾ ਬਹੇਗਾ ਨਹੀਂ ਆ ਟੀਟੀ ਆਏ ਨਾ ਹੁਣ ਇਹ।
ਉਹ ਨਹੀਂ, ਮੈਂ ਉਹ ਕੁਛ ਨਹੀਂ, ਮੈਂ ਤੁਹਾਨੂੰ ਜਿਹੜੀ ਗੱਲ ਕਰਨਾ।
दो से चलने को तैयार है। हम आपकी सफल, सुखद एवं मंगलमय यात्रा की कामना करते हैं।
May I have
ਉਧਰ ਦੀ ਤਰਵਾ ਉਧਰ ਹੀ ਹੈ ਨਾ?
ਹਾਂਜੀ, ਉਧਰ ਦੀ ਆ ਜਾਓ। ਉਹ ਕਿੱਥੇ ਗਿਆ? ਉਹ ਇੱਧਰ ਹੀ ਆ, ਕਿੱਦਾਂ ਸੁੱਤਾ ਸੀ।
ਮੈਂ ਕਿਹਾ ਰੁਕੂ ਦਸ ਪੰਦਰਾਂ ਮਿੰਟ, ਚੱਲ।
ਉਹ ਨਹੀਂ, ਧੱਕੇ ਮਾਰ ਮਾਰ ਕੇ।
ਹੁਣ ਕਿੱਥੇ ਲਿਆ?
ਆਪਣਾ ਕਿੱਥੇ ਜਗ੍ਹਾ?
ਇੱਧਰ ਆ।
ਉਧਰੋਂ ਸੀ
ਮੈਂ ਭਜਨ ਬੰਦ ਕੀ ਕਰਨ ਲੱਗਾ, ਰੋਕ ਜਾ ਯਾਰ। ਉਹ ਲਾ ਅਮਲਾ ਫਿਰ ਰੋਕ ਲਵਾ।
ਥੱਲੇ ਆ ਜਾ।
ਆਈ ਉਧਰ ਆਵਾ ਮੇਰੀ ਆ ਆ ਭਲਾ। ਦੱਸ ਉਹਨੂੰ ਜੋ ਕਿਹਾ ਮੈਸੇਜ ਕੀਤਾ, ਮੈਂ ਫੋਨ ਵੀ ਲਾਤਾ ਉਹਨੂੰ ਹੁਣ ਉਹਨਾਂ ਨਹੀਂ ਪਾਉਂਦਾ ਮੈਂ ਕਿਹਾ।
ਮੋੜ ਤੇ ਟ੍ਰੇਨ ਦਿਖੂਗੀ ਹੁਣ, ਅੱਧੀ ਟ੍ਰੇਨ ਹੈ। ਹਾਂ ਰਹੀ ਟ੍ਰੇਨ। ਪਹਿਲਾਂ ਟ੍ਰੇਨ 'ਚ ਬਹਿ ਕੇ ਟ੍ਰੇਨ ਨੂੰ ਦੇਖ ਲਿਆ ਆਪਾਂ। ਟ੍ਰੇਨ ਦੀ ਇੱਥੋਂ ਮੋੜ ਕਿੰਨਾ ਮੋੜ ਆ, ਸਿੱਧੀ ਗਵਾਲੀਅਰ ਜਾਊ। ਚੰਬਲ ਆਹ ਗੱਡੀ ਉੱਚੀ ਉੱਦਾਂ ਫੁੱਲ ਚੱਲਣ ਦੇ ਸੀ ਜਿੱਦਣ ਆਪਾਂ ਗਏ, ਉੱਤੇ ਤੱਕ ਚੱਲਣ ਦੇ ਇਹ। ਇਹਦਾ ਪੁਲ ਕਿੰਨੇ ਪੱਕੇ ਆ ਜੀ। ਇਹਦਾ ਨਾਮ ਹੈ ਧੌਲਪੁਰ। ਧੌਲਪੁਰ ਆ ਗਿਆ ਜੀ। ਆ ਗਿਆ ਆਗਰਾ। ਆਗਰਾ, ਆਗਰੇ ਦਾ ਪੇਠਾ, ਆਗਰੇ ਦਾ ਪੇੜਾ, ਮਥੁਰੇ ਦੇ ਪੇੜੇ।
कहीं नहीं मिलता पचास रुपये का डिब्बा।
ये कितने का?
सौ रुपये का।
ਸੌ ਰੁਪਏ ਦਾ ਹੀ ਕਹਿੰਦੇ ਆ।
आठ सौ।
ਕਿੰਨਾ?
ये कम रहता है, इसको किलो बोलते हैं, पर लेकिन है नहीं, रेट एक ही रहता है। सौ रुपये का तो ये वाला है।
ਜਾਂ ਫਿਰ ਤੁਹਾਨੂੰ ਪਤਾ ਉਹ ਵੀ ਕੋਈ ਵੀ ਵੀਹ ਚਾਲੀ ਰੁਪਏ ਵੱਧ ਲਾ ਲੈਣ।
ਨਾ, ਸਿਮਰ ਤੋਂ ਬਾਅਦ ਪਟਨਾ ਸਾਹਿਬ ਚੱਲਣਾ ਬਸ।
ਪਹਿਲਾਂ ਹਲਕਾ ਗੱਡੀ ਗੁੱਡੀ
ਬਾਅਦ 'ਚ ਤਾਂ ਫਿਰ ਟਾਈਮ ਨਹੀਂ ਆਉਣਾ।
ਗੱਡੀ ਲੱਗੋ ਫਿਰ ਸਾਰੇ ਚੱਲਾਂਗੇ।
ਬਾਅਦ 'ਚ ਤਾਂ ਭਾਜੀ ਪਾਠ ਹੀ ਇੰਨੇ ਚੱਲਣੇ ਆ ਤਾਂ ਆਪਣੇ।
ਉਹ ਪਾਣੀ ਦੇਖੀ ਸਾਈਡ ਤੇ ਇੱਧਰ।
ਲਾਂਗੇ ਫਿਰ ਸਾਰੇ ਆਪਾਂ
ਆਹ ਹਾਈਵੇ ਤੇ ਵੀ ਅਸੀਂ ਗਏ ਆ।
ਗੱਡੀ ਜਿਵੇਂ ਉਹ ਏਸੀ ਬਸ ਉਹੀ ਰਹਿ ਗਿਆ ਆਪਣਾ ਤਾਂ, ਬਾਕੀ ਸਾਰੇ ਹੋ ਗਏ ਜੇ।
ਹੂੰ, ਐਸੇ ਜਿਹੜੀ ਕਰ ਲਾਂਗੇ, ਕਰ ਲਾਂਗੇ ਆਪਾਂ, ਕਰ ਲਾਂਗੇ, ਐਸੇ ਕਰ ਲਓ।
ਨਾ ਨਾਮ ਤੋਂ ਬਾਅਦ ਮੌਸਮ ਦਾ ਫਰਕ ਪੈ ਜਾਂਦਾ।
ਹਾਂ, ਥੋੜੀ ਜਿਹੀ ਉਹਦੇ ਚੱਲਾਂਗੇ ਸਾਰੇ ਫਿਰ।
ਗੱਡੀ ਭਾਵੇਂ ਏਸੀ ਵਾਲੇ ਕਰੇ, ਚਾਹੇ ਚਲਾਵੇ ਨਾ ਚਲਾਵੇ।
ਨਹੀਂ ਚਲਾ
ਕਰਾ ਲਵੇ ਦੂਜੀ ਕੀ ਉਹ ਜਿਹੜਾ ਬੱਸ ਜੀ ਹੁੰਦੀ ਛੋਟੀ ਜੀ, ਕਿਹੜੀ ਕਹਿੰਦੇ ਉਹਨੂੰ,
ਜੋ ਜੇ ਇੱਥੇ ਆਈ ਸੀ ਉਹ ਆਹੋ, ਉਹ ਕਰ ਲੈ ਬਸ।
ਟੂਰਿਸਟ ਵਾਲੀ ਹਨਾ।
ਹਾਂ।
ਹਾਂ ਬਈ, ਟੂਰਿਸਟ ਵਾਲੀ ਬੱਸ ਹੀ ਕਰਾ ਲਵੇ ਜਿਹੜੀ ਪਟਨਾ ਸਾਹਿਬ ਜਾਣਾ, ਉਹ ਰਹਿ ਗਿਆ।
ਕਿੰਨੀ ਜੇਸੀਬੀ ਕਮਾਲ ਕੀਤੀ ਪਈ ਆ।
ਨਹੀਂ ਚੱਲ ਮਾਰਦੇ
ਮਾਰਦੇ ਜਾ ਕੋਈ
ਪਾਓ ਭਾਜੀ ਉਹਦੀ ਪਾਓ ਭਾਜੀ ਲੈ ਜੀ।
ਡਬੇਲੀ ਕੰਮ ਡਮੇਲੀ ਹੋ ਗਏ ਲੈ ਬਾਪ।
ਜਲ ਜਲ ਪਿਆ ਕੇ ਫਿਰ ਉਹਨੂੰ ਬੱਬਲ ਕੋ ਦੇ ਦੀ। ਬੱਬਲ ਜੀ ਆ ਵੀ ਜਦੋਂ ਮੁੱਕ ਗਈ ਉਦੋਂ ਮੇਰੇ ਨਾਲ ਗੱਲ ਕਰੀ ਆ।
ਆਹੋ। ਹਾਂਜੀ, ਅੱਜ ਆਪਾਂ ਪਹੁੰਚ ਗਏ ਹਾਂ ਕਰਨਾਲ, ਇੱਥੇ ਉਤਰ ਗਏ ਹਾਂ ਆਪਾਂ ਤੇ ਆਪਣਾ ਹੀ ਜਿਹੜੀ ਯਾਤਰਾ ਇੱਥੇ ਹੀ ਸਮਾਪਤੀ ਆ। ਹਜ਼ੂਰ ਸਾਹਿਬ ਮਹਾਰਾਜ ਨੇ ਕਿਰਪਾ ਬਖਸ਼ੀ, ਆਪਾਂ ਤਕਰੀਬਨ ਦਸ ਕੁ ਦਿਨ ਇਹ ਯਾਤਰਾ ਆਪਣੀ ਰਹੀ ਤੇ ਅੱਜ ਜਿਹੜੀ ਵਾਪਸੀ ਹੋਈ ਆ ਤੇ ਹੁਣ ਆਪਣੀ ਟ੍ਰੇਨ ਆਣ ਕੇ ਕਰਨਾਲ ਰੁਕ ਗਈ ਸੀ ਤੇ ਇੱਥੇ ਉਤਰ ਕੇ ਹੁਣ ਆਪਾਂ ਆਪਣੇ ਘਰਾਂ ਨੂੰ ਜਾਵਾਂਗੇ। ਸੋ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਆਪਣੇ ਆਪ ਸਾਰੇ ਬਲੌਗ ਦੇਖੇ ਆ ਤੇ ਜਿਨ੍ਹਾਂ ਨੇ ਨਹੀਂ ਦੇਖੇ ਤੇ ਉਹ ਆਪਣੇ ਇਸ ਯਾਤਰਾ ਦੇ ਸਾਰੇ ਬਲੌਗ ਜ਼ਰੂਰ ਦੇਖ ਲੈਣ। ਤੇ ਇੱਥੇ ਬ- ਆਪਣੀ ਯਾਤਰਾ ਦੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਆਪਣੇ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।